जितेश पांडे ये इंदौर में हैं और इंदौर से आए हैं और ठाकुर जी का ये सिर्फ दर्शन करने के लिए आए हुए हैं और इस श्री गिरिराज भगवान की सेवा में आए हुए हैं।
ਪਰਮ ਪੂਜਯ ਸਵਾਮੀ ਜੀ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਜਨਮ ਅਸ਼ਟਮੀ ਦੇ ਸੁਭਾਗੇ ਮੌਕੇ ਤੇ। ਸਮੂਹ ਸ਼ਹਿਰ ਵਾਸੀਆਂ ਨੂੰ ਜਨਮ ਅਸ਼ਟਮੀ ਦੇ ਲੱਖ ਲੱਖ ਮੁਬਾਰਕਾਂ ਹੋਣ ਤੇ ਸਵਾਮੀ ਦੇ ਚਰਨਾਂ 'ਚ ਮਿਲ ਕੇ ਪਰਮਾਤਮਾ ਦੇ ਚਰਨਾਂ 'ਚ ਮੱਥਾ ਟੇਕਿਆ, ਹੋਰ ਅਰਦਾਸ ਕੀਤੀ ਕਿ ਸਾਡਾ ਸ਼ਹਿਰ ਅਤੇ ਸ਼ਹਿਰ ਵਾਸੀ ਸੁੱਖ ਸ਼ਾਂਤੀ ਨਾਲ ਆਪਣਾ ਜੀਵਨ ਬਤੀਤ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਸੰਗਤ ਨੂੰ ਅੱਜ ਦੇ ਪਾਵਨ ਪਵਿੱਤਰ ਦਿਹਾੜੇ ਜਨਮ ਅਸ਼ਟਮੀ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰੇ ਲੋਕ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਸਾਡਾ ਪੰਜਾਬ ਸੁੱਖ ਸ਼ਾਂਤੀ ਨਾਲ ਰਵੇ। ਇਹ ਸਾਡੀ ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ ਦੇ ਵਿੱਚ ਅਰਦਾਸ, ਜੋਤੜੀ, ਪ੍ਰਾਰਥਨਾ। ਉਹਦੇ ਨਾਲ ਨਾਲ ਬੜੀ ਖੁਸ਼ੀ ਹੈ ਕਿ ਅੱਜ ਜਿੱਥੇ ਅੱਜ ਮੰਦਿਰ ਦੇ ਵਿੱਚ ਆਏ ਹਾਂ, ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕੀਤੇ ਨੇ, ਉੱਥੇ ਸਵਾਮੀ ਜੀ ਦੇ ਦਰਸ਼ਨ ਕਰਕੇ ਮਨ ਨੂੰ ਬੜੀ ਪ੍ਰਸੰਨਤਾ ਹੋਈ ਆ, ਬੜੀ ਸ਼ਾਂਤੀ ਮਿਲੀ ਆ, ਕਿਉਂਕਿ ਸਵਾਮੀ ਜੀ ਬਹੁਤ ਹੀ ਵਧੀਆ ਲੋਕਾਂ ਨੂੰ ਪ੍ਰਭੂ ਦੇ ਨਾਲ ਜੋੜ ਰਹੇ ਨੇ। ਮੈਂ ਜਿੱਥੇ ਸਵਾਮੀ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣਾ ਤੇ ਦੁਬਾਰਾ ਫੇਰ ਸਮੁੱਚੀ ਸੰਗਤ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦਿੰਦਾ।
श्री कृष्ण जन्माष्टमी हमारे परम पूज्य गुरुदेव परम श्रद्धेय संत प्रवर भक्ति तत्वदृष्टा स्वामी श्रीनिवास जी महाराज जी के सानिध्य में 16-17 वर्षों से बड़े ही हर्षोल्लास के साथ ये पर्व मनाया जा रहा है, जो कि हर्षोल्लास के साथ मनाने के साथ साथ दिन ब दिन तरक्की ही कर रहा है। कलकत्ता से यहाँ पे फूलों से सजावट हो ही जाती है और महाराज श्री के सान्निध्यता में किसी भी प्रकार की कोई भी कमी नहीं है। हर भक्त निसंकोच अपनी वेदना, अपनी व्यथा तक महाराज श्री के साथ शेयर करते हैं। इसलिए एक श्लोक आता है, चिंतामणि लोक सुखम सुदुर्लभ सर्व संपदम प्रयच्छति गुरुः प्रीतो वैकुंठम योगी दुर्लभम। कि चिंतामणि जैसे लौकिक सुख तो हमें साधारणतः भी प्राप्त हो सकते हैं, किंतु जो सदगुरु के चरणों से जैसा सुख प्राप्त हो सकता है, वैसा बड़े बड़े योगियों को भी प्राप्त नहीं। तो इसलिए मेरा आप सभी भक्तों से यही अनुरोध है कि आप सभी भक्त श्री गिरिराज धाम आश्रम का जन्माष्टमी महोत्सव में अवश्य और अवश्य पधारें। जय श्री राधे, जय श्री कृष्ण।
ਦੇਖੋ, ਸਪੈਸ਼ਲੀ ਪਹਿਲੇ ਮੈਂ ਗੋਲਡਨ ਐਵਨਿਊ ਅੰਮ੍ਰਿਤਸਰ ਵਿੱਚ ਦੂਸਰੀ ਵਾਰੀ ਆਇਆ ਸ਼੍ਰੀ ਗੁਰੂ ਗਿਰੀਰਾਜ ਜੀ ਦੇ ਆਸ਼ਰਮ ਦੇ ਵਿੱਚ। ਉਹ ਬੜਾ ਮਹਾਨ ਦਰਬਾਰ ਹੈ। ਆ ਕੇ ਇੰਨੀਆਂ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ ਕਿ ਮੈਂ ਬੜੇ ਸਾਰੇ ਧਾਰਮਿਕ ਸਥਲਾਂ 'ਚ, ਬੜੇ ਸਾਰੇ ਆਸ਼ਰਮਾਂ 'ਚ ਗਿਆ, ਪਰ ਇਹੋ ਜਿਹੀ ਮੈਨੂੰ ਵਾਈਬ ਕਦੀ ਨਹੀਂ ਆਈ। ਇਹ ਮੈਂ ਦੂਜੀ ਵਾਰੀ ਆਇਆ ਔਰ ਮੰਤਰਮੁਗਧ ਹੋ ਕੇ ਜਾਈਦਾ ਹੈ। ਔਰ ਇੱਥੇ ਸ਼੍ਰੀ ਕ੍ਰਿਸ਼ਨ ਭਗਵਾਨ ਦੀ, ਸ਼੍ਰੀ ਰਾਧਾ ਜੀ ਦੀ ਇੱਕ ਮੂਰਤੀ ਹੈ, ਜਿਹਨੂੰ ਵੇਖ ਕੇ ਬੰਦਾ ਵੇਖਦਾ ਹੀ ਰਹਿ ਜਾਂਦਾ ਹੈ ਕਿ ਮੈਂ ਕੀ ਦੇਖ ਰਿਹਾ, ਅਲੌਕਿਕ ਦ੍ਰਿਸ਼ ਦਿਖਦਾ ਹੈ। ਬਾਕੀ ਆਪੋ ਆਪਣੇ ਭਾਵ ਨੇ ਦੇਖਣ ਦੇ, ਜਿਸ ਭਾਵ ਨਾਲ ਮੈਂ ਦੇਖਦਾ, ਮੈਨੂੰ ਪਰਮਾਤਮਾ ਦੀ ਛਵੀ ਦਿਖਾਈ ਦਿੰਦੀ ਹੈ ਅੰਦਰ। ਔਰ ਸਵਾਮੀ ਜੀ ਹੈਗੇ ਨੇ ਇੱਥੇ, ਸਵਾਮੀ ਜੀ ਭਗਵਾਨ ਦਾ ਕਿਆ ਉਹ ਦੂਤ ਨੇ, ਉਹਨਾਂ ਵੱਲੋਂ ਭੇਜੇ ਗਏ ਇੱਕ ਅੰਮ੍ਰਿਤ ਅਵਤਾਰ ਨੇ। ਉਹਨਾਂ ਦੇ ਦਰਸ਼ਨ ਹੀ ਜਿਹੜੇ ਨਾ, ਉਹੀ ਬੜੇ ਸਵੱਛ ਹੈਗੇ, ਬੜੇ ਦੁਰਲਭ ਹੈਗੇ ਆ। ਉਹਨਾਂ ਦੇ ਦਰਸ਼ਨ ਕਰਕੇ ਹੀ ਸਾਰੇ ਦੁੱਖ ਦਰਦ ਦੂਰ ਹੋ
हम यहाँ श्री गिरिराज धाम आश्रम में हैं। हर साल यहाँ पे स्वामी जी के आशीर्वाद से हम जन्माष्टमी का उत्सव बहुत ही हर्ष और उल्लास से मनाते हैं। और इस साल भी जैसे कि हम देख रहे हैं, पीछे ठाकुर जी की छवि बहुत ही प्यारी है, उनका रूप इतना मन को मोहित कर रहा है। और आज इस भव्य उत्सव में सब लोग आएंगे, यहाँ पे ठाकुर जी का और स्वामी जी का आशीर्वाद पाएंगे।
ਅੱਜ ਅਸੀਂ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਪਿਛਲੇ ਲਗਾਤਾਰ 16 ਵਰਸ਼ ਤੋਂ ਸਵਾਮੀ ਜੀ ਦੇ ਨੇਤਰਤਵ ਦੇ ਵਿੱਚ ਗਿਰੀਰਾਜ ਧਾਮ ਆਸ਼ਰਮ ਏਅਰਪੋਰਟ ਰੋਡ ਤੇ ਸੈਲੀਬ੍ਰੇਟ ਕਰਦੇ ਹਾਂ। ਭਵਿਆ ਸਮਾਰੋਹ ਇਹ ਕੀਤਾ ਜਾਂਦਾ ਵਾ ਔਰ ਆਪਣੇ ਆਪ ਨੂੰ ਸਨਾਤਨੀ ਹੋਣ ਦਾ ਬੜਾ ਗਰਵ ਹੁੰਦਾ ਵਾ ਕਿ ਜਦੋਂ ਸਵਾਮੀ ਜੀ ਇੱਦਾਂ ਦੇ ਪਿੱਛੇ ਸਾਡੀ ਸਪੋਰਟ ਹੁੰਦੀ ਆ, ਇੱਕ ਇੱਕ ਚੀਜ਼ ਬਰੀਕੀ ਨਾਲ ਉਹ ਜਾਂਚ ਕੇ, ਜੋ ਜਿਸ ਤਰ੍ਹਾਂ ਪਰਿਵਾਰ ਦਾ ਬੱਚਾ ਘਰ ਜੰਮਦਾ ਵਾ ਤਾਂ ਉਸ ਤਰ੍ਹਾਂ ਕਿੱਦਾਂ ਖੁਸ਼ੀਆਂ ਮਨਾਈਆਂ ਜਾਂਦੀਆਂ, ਉਹਨਾਂ ਦੇ ਮਨ ਦੇ ਵਿੱਚ ਉੱਦਾਂ ਦੇ ਭਾਵ ਸਾਨੂੰ ਜਦੋਂ ਸਵਾਮੀ ਜੀ ਦੇ ਦੇਖਣ ਨੂੰ ਮਿਲਦੇ ਆ, ਤਾਂ ਉੱਦਾਂ ਦੇ ਹੀ ਉਹ ਸਾਡੇ ਸ਼ਰਧਾਲੂਆਂ ਨੂੰ ਭਾਵ ਪ੍ਰਗਟ ਦੀ ਚੇਤਨਾ ਦਿੰਦੇ ਆ।
ਇਸ ਵੇਲੇ ਜੀ ਅਸੀਂ ਸ਼੍ਰੀ ਗਿਰੀਰਾਜ ਧਾਮ ਆਸ਼ਰਮ, ਮੀਰਾ ਕੋਟ ਚੌਂਕ, ਅਜਨਾਲਾ ਰੋਡ ਉੱਤੇ ਖੜ੍ਹੇ ਹਾਂ ਜੀ। ਸ਼੍ਰੀ ਰਾਧਾ ਕ੍ਰਿਸ਼ਨ ਜੀ ਦਾ ਮੇਨ ਮੰਦਿਰ ਹੈ ਜੀ। ਔਰ ਹਰ ਸਾਲ ਵਾਂਗਣ ਅਸੀਂ ਪਿਛਲੇ 16 ਸਾਲਾਂ ਤੋਂ ਰੈਗੂਲਰਲੀ ਸਵਾਮੀ ਜੀ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਨੇਤਰਤਵ 'ਚ ਅਸੀਂ ਜਨਮ ਅਸ਼ਟਮੀ ਬੜੀ ਭਵਯ ਤਰੀਕੇ ਨਾਲ ਅਸੀਂ ਇੱਥੇ ਸੈਲੀਬ੍ਰੇਟ ਕਰਨੇ ਹਾਂ ਜੀ। ਔਰ ਹਰ ਸਾਲ ਪਿਛਲੇ ਸਾਲ ਕੋਲੋਂ ਕੁਛ ਬੈਟਰ ਹੀ ਠਾਕੁਰ ਜੀ ਦੀ ਦਇਆ ਨਾਲ ਹੋਈ ਜਾ ਰਹੀ ਹੈ ਜੀ। ਸਾਡਾ ਮੇਨ ਫੋਕਸ ਹੁੰਦਾ ਜੀ ਕਿ ਫੁੱਲਾਂ ਦੀ ਸਜਾਵਟ ਵਧੀਆ ਤੋਂ ਵਧੀਆ ਕੀਤੀ ਜਾਵੇ ਔਰ ਸਾਰੀ ਸਜਾਵਟ ਮੰਦਿਰ 'ਚ ਫਰੈਸ਼ ਫਲਾਵਰ ਦੀ ਹੁੰਦੀ ਹੈ ਜੀ। ਮੰਦਿਰ ਦੇ ਇਨਸਾਈਡ ਜਿੰਨੀ ਵੀ ਸਜਾਵਟ ਹੈ, ਸਾਰੀ ਫਰੈਸ਼ ਫਲਾਵਰ ਦੀ ਹੈ ਜੀ। ਇਹ ਕਲਕੱਤੇ ਤੋਂ ਲੈ ਕੇ, ਮਥੁਰਾ ਤੋਂ ਲੈ ਕੇ, ਬੰਗਲੌਰ ਤੋਂ ਲੈ ਕੇ, ਹਿਮਾਚਲ ਤੋਂ, ਸਾਰਿਆਂ ਤੋਂ ਫੁੱਲ ਵੱਖੋ ਵੱਖ ਇਕੱਠੇ ਕਰਕੇ ਅਸੀਂ ਇੱਥੇ ਲਗਵਾਉਂਦੇ ਹਾਂ ਜੀ। ਪਿਛਲੇ 4 ਦਿਨਾਂ ਤੋਂ ਕੰਮ ਚੱਲ ਰਿਹਾ। ਇਹ ਕਾਰੀਗਰ ਵੀ ਸਾਰੇ ਦਿੱਲੀ ਦੇ ਨੇ ਜੀ, ਲਖਨਊ ਦੇ ਨੇ, ਔਰ ਉਹ ਰੈਗੂਲਰਲੀ ਦਿਨ ਰਾਤ ਸਾਡਾ ਕੰਮ ਚੱਲ ਰਿਹਾ ਤੇ ਉਹ ਬਸ ਹੋਰ 2 ਘੰਟੇ ਤੱਕ ਸਾਰਾ ਕੰਮ ਕੰਪਲੀਟ ਹੋ ਜਾਏਗਾ।